ਨੂੰ। ਸਾਂਝਾ ਵਾਰ ਕਦੋਂ ਸੀ, ਕੀਹਦੇ ਕੀਹਦੇ ਵਿੱਚ ਹੋਇਆ? ਕੀ ਹੈ ਉਸ ਦਾ ਨਾਮ ਬਈ ਜਿਹੜਾ ਉੱਡਣਾ ਸਿੱਖ ਹੋਇਆ? ਕੀ ਸੀ ਉਸ ਦਾ ਨਾਮ ਬਈ ਜਿਹੜਾ ਉੱਡਣਾ ਸਿੱਖ ਹੋਇਆ? ਇਤਿਹਾਸ ਸਾਂਭ ਕੇ ਰੱਖੋ ਆਪਣੇ ਆਪਣੇ ਪਿੰਡਾਂ ਦਾ, ਸੋਹਣ ਸਿੰਘ ਦਾ ਨਾਵਲ ਪੜ੍ਹਿਓ ਰਾਣੀ ਜਿੰਦਾਂ ਦਾ। ਲਾਲ ਸਿੰਘ ਤੇ ਤੇਜਾ ਸਿੰਘ ਕਲੰਕ ਕਿਵੇਂ ਬਣ ਗਏ? ਰਣਜੀਤ ਸਿੰਘ ਦੇ ਵਾਰਸ ਆਖਰ ਰੰਕ ਕਿਵੇਂ ਬਣ ਗਏ? ਰਣਜੀਤ ਸਿੰਘ ਦੇ ਵਾਰਸ ਆਖਰ ਰੰਕ ਕਿਵੇਂ ਬਣ ਗਏ? ਚੇਤੇ ਰੱਖਿਓ ਨਕਸ਼ਾ ਮਹਾ ਪੰਜਾਬ ਪੁਰਾਣੇ ਦਾ, ਮੋਹ ਵਿਸਰ ਨਾ ਜਾਵੇ ਨਾਨਕ ਦੇ ਨਨਕਾਣੇ ਦਾ। ਜਿਉਣੇ ਵਾਲੀਆਂ ਮੋੜਾਂ ਵਿਦ ਲੋਕੇਸ਼ਨ ਦੱਸਾਂਗੇ, ਭਾਗ ਸਿੰਘ ਤੇ ਸੁੱਚਾ ਵਿਦ ਰਿਲੇਸ਼ਨ ਦੱਸਾਂਗੇ, ਭਾਗ ਘੁੱਕਰ ਤੇ ਸੁੱਚਾ ਵਿਦ ਰਿਲੇਸ਼ਨ ਦੱਸਾਂਗੇ। ਬਲੈਕ ਥੰਡਰ ਤੇ ਨੀਲਾ ਤਾਰਾ ਕਿਸ ਕਿਸ ਨੂੰ ਚੇਤੇ? ਬਲੈਕ ਥੰਡਰ ਤੇ ਨੀਲਾ ਤਾਰਾ ਕਿਸ ਕਿਸ ਨੂੰ ਚੇਤੇ? ਚੜ੍ਹਦੇ ਸੂਰਜ ਨੇਰਿਆਂ ਦੇ ਨਾਲ ਲੜਦੇ ਜਦ ਵੇਖੇ, ਚੜ੍ਹਦੇ ਸੂਰਜ ਨੇਰਿਆਂ ਦੇ ਨਾਲ ਲੜਦੇ ਜਦ ਵੇਖੇ। ਪਿੰਡ ਤੂਰ ਵਣਜਾਰੇ ਵਾਲੇ ਜਿੱਤ ਦਾ ਸੱਚ ਰਿਹਾ, ਸਦੀਆਂ ਤੋਂ ਪੰਜਾਬ ਕਿਵੇਂ ਕੰਡਿਆਂ ਤੇ ਨੱਚ ਰਿਹਾ, ਸਦੀਆਂ ਤੋਂ ਪੰਜਾਬ ਕਿਵੇਂ ਕੰਡਿਆਂ ਤੇ ਨੱਚ ਰਿਹਾ। ਬਹੁਤ ਬਹੁਤ ਧੰਨਵਾਦ।